People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਇੱਕ ਆਹ ਮੁਰਰਾ ਨਸਲ ਦਾ ਕੱਟਾ ਵਿਕਾਊ ਹੈ। ਬਿਲਕੁਲ ਕਾਲਾ ਸ਼ਾਹ ਰੰਗ ਦਾ, ਸਿੰਗ ਕੁੰਡੇ ਹੈ, ਬੂਥ ਲੰਮੀ ਹੈ, ਕੱਦ ਕਾਠ ਚੰਗਾ ਕੱਟੇ ਦਾ। ਇਹਦੀ ਉਮਰ 2 ਸਾਲ ਤੇ 3 ਮਹੀਨੇ ਹੈ। ਪਿਤਾ LDF ਦਾ ਸ਼ੇਰਾ ਜਿਹੜਾ, ਉਹਦਾ ਬੱਚਾ ਹੈ। ਮਾਤਾ ਅਰਜਨ ਕੁੰਗੜ ਦੀ ਧੀ ਹੈ। ਮਾਤਾ ਦਾ ਜਿਹੜਾ ਦੁੱਧ ਦਾ ਰਿਕਾਰਡ ਹੈ, 17 ਲੀਟਰ ਦਾ ਹੈ। ਮਾਤਾ ਦਾ ਦੁੱਧ ਦਾ ਰਿਕਾਰਡ 17 ਲੀਟਰ ਦਾ ਹੈ। BFA ਦੇ ਮੇਲੇ ਤੇ 1 ਸਾਲ ਦੀ ਕੈਟਾਗਰੀ ਵਾਲੇ ਬੱਚਿਆਂ ਦੇ ਵਿੱਚ ਇਹ 7ਵੇਂ ਨੰਬਰ ਤੇ ਆਇਆ। ਇਹਦਾ ਕੱਦ ਕਾਠ, ਕੱਦ 4 ਫੁੱਟ 11 ਇੰਚ ਹੈ, ਦੋ ਦੰਦਾ ਹੈ। ਰੇਟ ਇਹਦਾ 82,000 ਰੁਪਈਆ ਹੈ। ਮੌਕੇ ਤੇ ਕਹਿੰਦੇ ਜੀ ਮਾਣ ਤਾਣ ਵੀ ਕੀਤਾ ਜਾਊਗਾ। ਇਹ ਕੱਟਾ ਸੰਦੀਪ ਸਿੰਘ, ਪਿੰਡ ਵਰ੍ਹੇ, ਜ਼ਿਲ੍ਹਾ ਮਾਨਸਾ ਦੇ ਘਰੇ ਖੜ੍ਹਾ ਹੈ। ਕਿਸੇ ਵੀ ਵੀਰ ਭਰਾ ਨੇ ਖਰੀਦਣਾ ਹੋਵੇ ਤਾਂ ਸਕਰੀਨ ਤੇ ਨੰਬਰ ਦਿੱਤਾ ਵਾ ਜੀ, ਉਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।